ਸਾਰੇ ਮਸੀਹ ਦੇ ਵਿੱਚ ਮੇਰੇ ਭੈਣ ਭਰਾਵਾਂ ਨੂੰ ਪ੍ਰਭੂ ਯਿਸੂ ਮਸੀਹ ਦੇ ਨਾਂ ਦੇ ਵਿੱਚ ਜੈ ਮਸੀਹ ਦੀ। ਪ੍ਰਭੂ ਯਿਸੂ ਮਸੀਹ ਤੁਹਾਨੂੰ ਸ਼ਾਂਤੀ ਅਤੇ ਬਰਕਤ ਨਾਲ ਹਮੇਸ਼ਾ ਭਰੀ ਰੱਖੇ। ਸੋ ਮੇਰੇ ਭੈਣ ਭਰਾਵੋ, ਅੱਜ ਅਸੀਂ ਇਹ ਦੇਖਦੇ ਹਾਂ ਅਤੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸੁਣਦੇ ਹਾਂ, ਕਲੀਸਿਆ ਵਿਸ਼ਵਾਸੀ ਲੋਕ ਕਾਫੀ ਉਹਨਾਂ ਦੇ ਮੂੰਹਾਂ ਉੱਤੇ ਗੱਲਾਂ ਜਿਹੜੀਆਂ ਹੈਗੀਆਂ ਇੱਕ ਚਰਚ ਨੂੰ ਲੈ ਕੇ, ਔਰ ਜੋ ਸੋਚਦੇ ਆ ਉਹੀ ਕਹਿੰਦੇ ਆ। ਔਰ ਬਹੁਤ ਵਿਸ਼ਵਾਸੀ ਇਸ ਗੱਲ ਨੂੰ ਬਾਰ-ਬਾਰ ਕਹਿੰਦੇ ਆ ਕਿ ਇੱਕ ਮੁਰਦਾ ਚਰਚ, ਇੱਕ ਜਿਉਂਦਾ ਚਰਚ। ਅਸੀਂ ਮੁਰਦਾ ਚਰਚ ਨਹੀਂ ਜਾਣਾ, ਅਸੀਂ ਜੀਵਤ ਚਰਚ ਜਾਣਾ ਹੈ। ਔਰ ਬਹੁਤ ਸਾਰੇ ਇਸ ਗੱਲ ਨੂੰ ਕਹਿੰਦੇ ਹੈਗੇ ਕਿ ਜਿਹੜੇ ਆਮ ਚਰਚ ਚੱਲਦੇ ਆ, ਇਹ ਵਿਸ਼ਵਾਸੀ ਲੋਕ ਕਹਿੰਦੇ ਆ, ਉਹ ਇੱਕ ਮੁਰਦਾ ਚਰਚ ਹੈ। ਮੇਰੇ ਭੈਣ ਭਰਾਵੋ, ਪ੍ਰਭੂ ਵਿੱਚ ਸਾਰੇ ਹੀ ਪਿਆਰੇ ਭੈਣ ਭਰਾਵੋ, ਮੈਨੂੰ ਇਸ ਗੱਲ ਦੀ ਸਮਝ ਨਹੀਂ ਲੱਗੀ ਕਿ ਮੁਰਦਾ ਚਰਚ ਤੇ ਜੀਵਤ ਚਰਚ ਕੀ ਹੁੰਦੀ ਹੈ, ਕਿਉਂਕਿ ਪਵਿੱਤਰ ਵਚਨ ਜਦੋਂ ਅਸੀਂ ਪਹਿਲਾ ਕੁਰਿੰਥੀਆਂ ਉਹਦੀ 15 ਅਧਿਆਇ 20 ਤੇ ਪੜ੍ਹਦੇ ਹਾਂ ਤਾਂ ਵਚਨ ਵਿੱਚ ਲਿਖਿਆ ਗਿਆ, ਪਰ ਹੁਣ ਮਸੀਹ ਤਾਂ ਮੁਰਦਿਆਂ ਵਿੱਚੋਂ ਜੀ ਉੱਠਿਆ ਅਤੇ ਸੁੱਤਿਆਂ ਹੋਇਆਂ ਦਾ ਪਹਿਲਾ ਫਲ ਹੈ। ਯਿਸੂ ਮਸੀਹ ਮੁਰਦਿਆਂ ਵਿੱਚੋਂ ਜੀ ਉੱਠਿਆ ਤੇ ਅਸੀਂ ਸਭ ਜਿੰਨੇ ਵੀ ਆ ਯਿਸੂ ਮਸੀਹ ਦੇ ਨਾਂ ਦੇ ਵਿੱਚ ਤੌਬਾ ਕਰਦੇ ਹਾਂ ਅਤੇ ਬਾਪ, ਬੇਟਾ, ਪਵਿੱਤਰ ਆਤਮਾ ਦੇ ਨਾਂ ਦੇ ਵਿੱਚ ਬਪਤਿਸਮਾ ਲੈਂਦੇ ਹਾਂ। ਜਦੋਂ ਅਸੀਂ ਤੌਬਾ ਕੀਤੀ ਸੀ ਤਾਂ ਅਸੀਂ ਇੱਕ ਛੋਟੇ ਝੁੰਡ ਤੋਂ ਸ਼ੁਰੂ ਕੀਤੇ, ਜਦ ਤੌਬਾ ਕੀਤੀ ਛੋਟੇ ਝੁੰਡ ਤੋਂ ਸ਼ੁਰੂ ਕੀਤਾ ਸੀ, ਔਰ ਜਿੱਥੇ ਪੰਜ ਸੱਤ ਲੋਕ, 10-15 ਲੋਕ, 20 ਲੋਕ, 50 ਲੋਕ ਆਉਂਦੇ ਸੀਗੇ, ਉਸ ਜਗ੍ਹਾ ਦੇ ਵਿੱਚ ਹੀ ਜਾ ਕੇ ਅਸੀਂ ਤੌਬਾ ਕੀਤੀ ਸੀਗੀ।
ਔਰ ਉਸ ਤੋਂ ਬਾਅਦ ਫਿਰ ਅਸੀਂ ਬਪਤਿਸਮਾ ਲਿਆ। ਜਦੋਂ ਅਸੀਂ ਤੌਬਾ ਕੀਤੀ ਸੀਗੀ, ਔਰ ਤੌਬਾ ਕਰਨ ਤੋਂ ਪਹਿਲਾਂ ਅਸੀਂ ਮੁਰਦੇ ਸੀ, ਪਾਪ ਵਿੱਚ ਮਰੇ ਹੋਏ ਸੀ, ਸਾਡੇ ਜੀਵਨ ਦੇ ਵਿੱਚ ਪਾਪ ਸੀਗਾ ਔਰ ਉਸ ਪਾਪ ਨੇ ਸਾਡੇ ਜੀਵਨ ਨੂੰ ਸਰਾਪਿਤ ਕਰਤਾ ਸੀਗਾ। ਔਰ ਉਹ ਸਰਾਪ ਸਾਡੇ ਜੀਵਨ ਤੇ, ਸਾਡੇ ਬੱਚਿਆਂ ਤੇ, ਸਾਡੀਆਂ ਚੀਜ਼ਾਂ ਤੇ, ਸਾਡੀਆਂ ਘਰਾਂ ਤੇ ਅਤੇ ਸਾਡੇ ਘਰਾਣੇ ਤੇ, ਸਾਡੀਆਂ ਬਰਕਤਾਂ ਤੇ ਉਹ ਸਰਾਪ ਆਇਆ ਤੇ ਉਹਨੇ ਸਭ ਕੁਝ ਬਰਬਾਦ ਕਰਤਾ ਤੇ ਸਾਨੂੰ ਨਰਕ ਦੇ ਵੱਲ ਲੈ ਕੇ ਜਾ ਰਹੇ ਸੀ। ਤੇ ਜਦੋਂ ਸਾਨੂੰ ਪਤਾ ਲੱਗਿਆ ਕਿ ਪ੍ਰਭੂ ਯਿਸੂ ਮਸੀਹ ਸਾਨੂੰ ਹਰ ਪਾਪ ਤੋਂ ਮੁਕਤੀ ਦਿੰਦਾ, ਤੇ ਯਾਦ ਕਰੋ, ਉਸ ਸਮੇਂ ਅਸੀਂ ਕਿੱਥੇ ਜਾ ਕੇ ਤੌਬਾ ਕੀਤੀ ਸੀ? ਇੱਕ ਛੋਟੇ ਝੁੰਡ 'ਚ, ਜਿੱਥੇ 10 ਤੋਂ ਲੈ ਕੇ 50 ਲੋਕ ਇਕੱਠੇ ਹੁੰਦੇ ਆ, ਉੱਥੇ ਜਾ ਕੇ ਅਸੀਂ ਤੌਬਾ ਕੀਤੀ ਸੀ। ਔਰ ਤੌਬਾ ਜਿਹੜੀ ਕਰਦੇ ਆ, ਉਹ ਸਾਡਾ ਇੱਕ ਮਨ ਫਿਰਾਅ ਹੁੰਦਾ ਔਰ ਇਕਰਾਰ ਹੁੰਦਾ ਕਿ ਪ੍ਰਭੂ, ਮੈਂ ਪਾਪ ਕੀਤਾ ਤੇ ਮੈਂ ਪਾਪ ਨੂੰ ਛੱਡਦਾ ਹਾਂ। ਮਨ ਫਿਰਦਾ ਸਾਡਾ। ਉਦੋਂ ਇੱਕ ਛੋਟਾ ਝੁੰਡ ਸੀ। ਔਰ ਉਸ ਤੋਂ ਬਾਅਦ ਅਸੀਂ ਬਪਤਿਸਮਾ ਲਿਆ ਬਾਪ, ਬੇਟਾ, ਪਵਿੱਤਰ ਆਤਮਾ ਦੇ ਨਾਂ ਦੇ ਵਿੱਚ। ਤੇ ਬਪਤਿਸਮਾ ਲੈਣਾ, ਅਸੀਂ ਇੱਕ ਸੱਚੇ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਦੇ ਨਾਲ ਇੱਕ ਵਾਅਦਾ ਕਰਦੇ ਹਾਂ ਕਿ ਮੈਂ ਅੱਜ ਤੋਂ ਬਾਅਦ ਤੇਰੇ ਪਵਿੱਤਰ ਬਚਨ ਦੇ ਦੁਆਰਾ ਚੱਲਾਂਗਾ। ਜੋ ਕੁਝ ਬਾਈਬਲ ਵਿੱਚ ਲਿਖਿਆ, ਉਹ ਮੇਰੇ ਜੀਵਨ ਵਿੱਚ ਪੂਰਾ ਹੋਵੇਗਾ, ਮੈਂ ਉਹਨੂੰ ਪੂਰਾ ਕਰਾਂਗਾ। ਇੱਕ ਸਾਡਾ ਵਾਅਦਾ ਹੁੰਦਾ ਬਪਤਿਸਮਾ ਲੈਣਾ, ਕਿਉਂਕਿ ਅਸੀਂ ਜਦੋਂ ਪਿੱਛੇ ਬਾਈਬਲ ਨੂੰ ਉਤਪਤੀ ਕਿਤਾਬ 28 ਦੇ 21, 20 ਦੇ 21, 20, 22 ਦੇ ਵਿੱਚ ਪੜ੍ਹਦੇ ਆ, ਤਾਂ ਵਚਨ ਵਿੱਚ ਲਿਖਿਆ ਗਿਆ, ਇਸਾਕ ਨੇ ਇੱਕ ਪੱਥਰ ਖੜਾ ਕੀਤਾ ਔਰ ਪਰਮੇਸ਼ਰ ਔਰ ਆਪਣੇ ਵਿਚਾਲੇ ਉਸ ਪੱਥਰ ਨੂੰ ਰੱਖ ਕੇ ਕਿਹਾ ਕਿ ਇਹ ਪੱਥਰ ਇੱਕ ਸਾਡੀ ਯਾਦਗਾਰੀ ਲਈ ਹੋਵੇਗਾ ਤੇ ਪਰਮੇਸ਼ਰ ਦਾ ਘਰ ਹੋਵੇਗਾ ਕਿ ਮੈਂ ਸੁੱਖੀ ਸਾਂਦੀ ਆਪਦੇ ਦੇਸ਼ ਨੂੰ ਮੁੜਾਂ।
ਇੱਕ ਯਾਦਗਾਰੀ ਹੁੰਦੀ ਹੈਗੀ, ਜਿਸ ਨੂੰ ਅਸੀਂ ਯਾਦ ਕਰਦੇ ਹਾਂ ਵੀ ਕਿੱਥੇ ਖੜ੍ਹ ਕੇ ਮੈਂ ਪਰਮੇਸ਼ਰ ਨਾਲ ਵਾਅਦਾ ਕੀਤਾ ਸੀ। ਤੇ ਬਪਤਿਸਮਾ ਉਹ ਚੀਜ਼ ਆ ਕਿ ਜਦੋਂ ਅਸੀਂ ਪਾਣੀ ਵਿੱਚ ਖੜ੍ਹਦੇ ਹਾਂ ਤਾਂ ਬਾਪ, ਬੇਟਾ, ਪਵਿੱਤਰ ਆਤਮਾ ਦੇ ਨਾਂ ਤੇ ਕੋਈ ਵੀ ਪ੍ਰਭੂ ਦਾ ਦਾਸ ਉਹ ਬਪਤਿਸਮਾ ਦਿੰਦਾ ਗਾ। ਤੇ ਅਸੀਂ ਉਸ ਵਾਅਦੇ ਨੂੰ ਪੂਰਾ ਕਰਦੇ ਹਾਂ। ਸ਼ੁਰੂਆਤ ਵਿੱਚ ਵਾਅਦੇ ਨੂੰ ਪੂਰਾ ਕਰਦੇ ਹਾਂ ਤੇ ਵਾਅਦਾ ਸਾਡੇ ਜੀਵਨ 'ਚ ਪੂਰਾ ਹੁੰਦਾ ਤੇ ਅਸੀਂ ਬਰਕਤਾਂ ਪਾਉਣੀਆਂ। ਸੋ ਯਾਦ ਕਰੋ, ਉਸ ਸਮੇਂ ਜਦੋਂ ਤੌਬਾ ਕੀਤੀ ਸੀ ਤਾਂ ਉੱਥੇ ਇੱਕ ਪ੍ਰਭੂ ਦਾ ਦਾਸ ਸੀ, ਔਰ ਜਦੋਂ ਬਪਤਿਸਮਾ ਲਿਆ ਸੀ ਤੇ ਉਹ ਵੀ ਪ੍ਰਭੂ ਦਾ ਦਾਸ ਸੀ। ਹੁਣ ਬਹੁਤ ਸਾਰੇ ਲੋਕ ਇਸ ਗੱਲ ਨੂੰ ਕਹਿੰਦੇ ਆ ਕਿ ਜਿੱਥੇ ਛੋਟਾ ਝੁੰਡ ਆ, ਛੋਟੇ ਲੋਕ ਇਕੱਠੇ ਹੁੰਦੇ ਆ, ਉਹ ਮੁਰਦਾ ਚਰਚ ਆ। ਤੇ ਉਹ ਪ੍ਰਭੂ ਦਾ ਦਾਸ, ਮੇਰੇ ਮੂੰਹ ਤੇ ਗੱਲ ਨਹੀਂ ਫੱਬਦੀ ਕਿ ਮੈਂ ਕਹਿਣਾ ਵੀ ਨਹੀਂ ਚਾਹੁੰਦਾ, ਕਿ ਤੁਸੀਂ ਉਸ ਨੂੰ ਉਸ ਦੇ ਨਾਲ ਮਿਲਾ ਦਿੱਤਾ ਕਿ ਉਹ ਪ੍ਰਭੂ ਦਾ ਦਾਸ ਜਿਹਦੇ ਹੱਥ ਰੱਖਣ ਦੇ ਨਾਲ ਤੁਹਾਡਾ ਜੀਵਨ ਬਦਲਿਆ, ਪ੍ਰਭੂ ਯੀਸ਼ੂ ਨੇ ਉਹਦੀ ਸੁਣ ਕੇ ਤੁਹਾਡੇ ਜੀਵਨ 'ਚ ਬਦਲਾਅ ਪਾਇਆ, ਤੁਹਾਨੂੰ ਪਵਿੱਤਰ ਆਤਮਾ ਦਾ ਦਾਨ ਦਿੱਤਾ, ਕੀ ਤੁਸੀਂ ਉਹਨੂੰ ਮੁਰਦਿਆਂ ਦੇ ਨਾਲ ਗਿਣਦੇ ਹੋ? ਉਹ ਪ੍ਰਭੂ ਦਾ ਦਾਸ ਜਿਹਦੇ ਅੱਗੇ ਬਹਿ ਕੇ ਤੁਸੀਂ ਇਕਰਾਰ ਕੀਤਾ ਸੀ, ਕੀ ਤੁਸੀਂ ਉਹਨੂੰ ਮੁਰਦਿਆਂ ਦੇ ਨਾਲ ਗਿਣਦੇ ਹੋ? ਯਾਦ ਕਰੋ ਕਿ ਉਹੀ ਪ੍ਰਭੂ ਦਾ ਦਾਸ ਅੱਜ ਹਰ ਇੱਕ ਚਰਚ ਦੇ ਵਿੱਚ ਜਿੱਥੇ ਛੋਟੇ ਝੁੰਡ ਆ, ਉਹ ਦਿਲ ਤੋਂ ਮਿਹਨਤ ਕਰਦੇ ਆ, ਉਹ ਤੁਹਾਡੇ ਜੀਵਨ ਦੇ ਲਈ ਦਿਨ ਪੋ ਰਾਤ ਰੋਂਦੇ ਆ, ਉਹ ਆਪਣੇ ਬੱਚਿਆਂ ਨੂੰ ਭੁੱਲ ਜਾਂਦੇ ਆ, ਆਪ ਭੁੱਖੇ ਰਹਿ ਕੇ ਉਹ ਤੁਹਾਡੇ ਲਈ ਮਿਹਨਤ ਕਰਦੇ ਆ। ਤੇ ਤੁਸੀਂ ਯਾਦ ਕਰੋ, ਤੁਸੀਂ ਬਚੇ ਕਿੱਥੋਂ ਆ, ਤੁਹਾਡਾ ਜੀਵਨ ਸੁਧਰਿਆ ਕਿੱਥੋਂ ਆ? ਅਗਰ ਤੁਹਾਡੇ ਜੀਵਨ ਦੇ ਵਿੱਚ ਪ੍ਰਭੂ ਯਿਸੂ ਮਸੀਹ ਆਇਆ ਤਾਂ ਕਿਹੜੇ ਝੁੰਡ ਤੋਂ ਆਇਆ? ਉਸੇ ਝੁੰਡ ਤੋਂ ਆਇਆ ਜਿੱਥੇ ਤੁਸੀਂ ਸ਼ੁਰੂਆਤ ਕੀਤੀ ਸੀ। ਤੇ ਅੱਜ ਤੁਸੀਂ ਉਸੇ ਨੂੰ ਕਹਿੰਦੇ ਆ ਕਿ ਮੁਰਦਾ ਚਰਚ ਹੈ। ਉਸ ਪ੍ਰਭੂ ਦੇ ਦਾਸ ਨੂੰ ਯਾਦ ਕਰੋ, ਅੱਜ ਜਿਹੜੇ ਤੁਹਾਡੇ ਲਈ ਮਿਹਨਤ ਕਰਦੇ ਆ ਪੂਰੇ ਸੰਸਾਰ ਦੇ ਵਿੱਚ, ਉਹ ਭੁੱਖੇ ਰਹਿ ਕੇ, ਹੰਝੂ ਬਹਾ ਕੇ, ਉਹ ਪ੍ਰਭੂ ਅੱਗੇ ਤੁਹਾਡੇ ਪਾਪਾਂ ਦੇ ਲਈ ਖੁਦ ਮਾਫੀਆਂ ਮੰਗਦੇ ਆ। ਖੁਦ ਉਹ ਮਾਫੀਆਂ ਮੰਗ ਮੰਗ ਕੇ ਤੁਹਾਡੇ ਉੱਤੇ ਬਰਕਤ ਪਾਉਂਦੇ ਆ। ਪਰ ਜਦੋਂ ਤੁਹਾਨੂੰ ਬਰਕਤ ਮਿਲ ਜਾਂਦੀ ਆ ਜਦੋਂ ਆਸ਼ੀਸ਼ ਮਿਲ ਜਾਂਦੀ ਆ ਔਰ ਪ੍ਰਭੂ ਦੇ ਦਾਸ ਦੀਆਂ ਕੀਤੀਆਂ ਹੋਈਆਂ ਪ੍ਰਾਰਥਨਾ ਤੁਹਾਡੇ ਜੀਵਨ 'ਚ ਕੰਮ ਕਰਦੀਆਂ ਤੇ ਤੁਸੀਂ ਉੱਚੇ ਹੋ ਜਾਂਦੇ ਹੋ, ਮੁਬਾਰਕ ਹੋ ਜਾਂਦੇ ਹੋ, ਪਰਮੇਸ਼ਰ ਦੀਆਂ ਬਰਕਤਾਂ ਨਾਲ ਭਰ ਜਾਂਦੇ ਹੋ ਔਰ ਪ੍ਰਭੂ ਯਿਸੂ ਮਸੀਹ ਦੀਆਂ ਬਰਕਤਾਂ ਦੇ ਨਾਲ ਆਨੰਦ ਮਨਾਉਂਦੇ ਹੋ। ਯਾਦ ਕਰੋ, ਇਹ ਬਰਕਤਾਂ ਕਿੱਥੋਂ ਮਿਲੀਆਂ ਤੁਹਾਨੂੰ? ਤੁਹਾਡੇ ਵਿੱਚ ਗਵਾਹੀ ਬਣੀ ਤਾਂ ਕਿਹੜੇ ਝੁੰਡ ਤੋਂ ਬਣੀ ਹੈ, ਕਿਹੜੀ ਚਰਚ ਤੋਂ ਬਣੀ ਹੈ? ਤੁਸੀਂ ਬਿਮਾਰ ਸੀ, ਉਹ ਖਤਰਨਾਕ ਬਿਮਾਰੀਆਂ ਜਿਨ੍ਹਾਂ ਨੇ ਤੁਹਾਡੇ ਸਰੀਰ ਨੂੰ ਫੜਿਆ ਹੋਇਆ ਸੀ ਔਰ ਡਾਕਟਰ ਵੀ ਉਸ ਨੂੰ ਚੰਗਾ ਨਹੀਂ ਕਰ ਸਕੇ, ਤੇ ਯਾਦ ਕਰੋ ਉਹ ਕਿਹੜੇ ਝੁੰਡ ਤੋਂ ਤੁਸੀਂ ਠੀਕ ਹੋਏ ਸੀ, ਕਿੰਨੇ ਲੋਕ ਸੀ ਉਹ, ਕੀ ਉਹ ਮੁਰਦਾ ਚਰਚ ਸੀ? ਚਰਚ ਕਦੇ ਕੋਈ ਮੁਰਦਾ ਨਹੀਂ ਹੁੰਦੀ। ਜਿੱਥੇ ਪ੍ਰਭੂ ਯਿਸੂ ਮਸੀਹ ਦਾ ਪ੍ਰਚਾਰ ਹੁੰਦਾ, ਕਿਉਂਕਿ ਪਵਿੱਤਰ ਬਾਈਬਲ ਸਾਨੂੰ ਦੱਸਦੀ ਆ, ਪ੍ਰਭੂ ਯਿਸੂ ਮਸੀਹ ਮੁਰਦਿਆਂ ਵਿੱਚੋਂ ਜੀ ਉੱਠਿਆ। ਉਹ ਜਿੰਦਾ ਪਰਮੇਸ਼ਰ ਆ, ਉਹ ਜਿੰਦਾ ਪ੍ਰਭੂ ਯਿਸੂ ਮਸੀਹ ਆ, ਜਿਹਨੇ ਸਾਡੇ ਲਈ ਪਵਿੱਤਰ ਆਤਮਾ ਦਾ ਦਾਨ ਦਿੱਤਾ ਤੇ ਆਪਣੀ ਜਾਨ ਸਲੀਬ ਤੇ ਦੇ ਕੇ ਸਾਨੂੰ ਹਰ ਇੱਕ ਪਾਪ ਤੋਂ ਮੁਕਤੀ ਦਿੱਤੀ ਹੈ। ਤੇ ਉਹ ਮੁਕਤੀ ਤੁਹਾਨੂੰ ਕਿੱਥੋਂ ਮਿਲੀ ਹੈ? ਯਾਦ ਕਰੋ ਕਿ ਜਦੋਂ ਤੁਸੀਂ ਇੱਕ ਪ੍ਰਭੂ ਦੇ ਦਾਸ ਕੋਲੇ ਚਰਚ ਵਿੱਚ ਆਏ ਸੀ, ਤਾਂ ਇੱਕ ਛੋਟੀ ਚਰਚ, ਮੈਂ ਚਰਚ ਨੂੰ ਛੋਟੀ ਨਹੀਂ ਕਹਾਂਗਾ, ਤਾਂ ਇੱਕ ਉਹ ਕਲੀਸਿਆ ਇੱਕ ਛੋਟੇ ਕਮਰੇ ਵਿੱਚ ਲੱਗਦੀ ਹੁੰਦੀ ਸੀ ਤੇ ਉੱਥੇ 10, 15, 20, 50 ਲੋਕ ਹੁੰਦੇ ਸੀਗੇ ਔਰ ਉਹਨਾਂ ਲੋਕ ਵਿੱਚ ਤੁਸੀਂ ਵੀ ਸੀਗੇ। ਤੇ ਤੁਸੀਂ ਪ੍ਰਭੂ ਯਿਸੂ ਮਸੀਹ ਦੇ ਨਾਂ ਦੇ ਵਿੱਚ ਉੱਥੋਂ ਆਜ਼ਾਦੀ ਪਾਈ ਆ, ਉੱਥੋਂ ਮੁਕਤੀ ਲਈ ਆ, ਇੱਕ ਪ੍ਰਭੂ ਦੇ ਦਾਸ ਦੇ ਦੁਆਰਾ, ਹੱਥ ਧਰਨ ਦੇ ਦੁਆਰਾ। ਪਰਮੇਸ਼ਰ ਨੇ, ਪ੍ਰਭੂ ਯਿਸੂ ਮਸੀਹ ਨੇ ਤੁਹਾਨੂੰ ਬਲੈਸ ਕੀਤਾ ਹੋਇਆ। ਤੇ ਅੱਜ ਤੁਸੀਂ ਆਪਣੀ ਉਸ ਮਾਂ ਚਰਚ ਨੂੰ ਹੀ ਇੱਕ ਮੁਰਦਾ ਚਰਚ ਬਣਾਈ ਜਾਂਦੇ ਹੋ। ਜਿੱਥੇ ਬਾਈਬਲ ਦਾ ਪ੍ਰਚਾਰ ਹੁੰਦਾ, ਜਿੱਥੇ ਪ੍ਰਭੂ ਯਿਸੂ ਮਸੀਹ ਦੇ ਬਾਰੇ ਦੱਸਿਆ ਜਾਂਦਾ, ਮੁਕਤੀ ਬਾਰੇ ਦੱਸਿਆ ਜਾਂਦਾਗਾ, ਜਿੱਥੇ ਯਿਸੂ ਮਸੀਹ ਦੇ ਨਾਂ ਦੇ ਵਿੱਚ ਭੂਤਾਂ ਭੱਜਦੀਆਂ, ਜਿੱਥੇ ਯਿਸੂ ਮਸੀਹ ਦੇ ਨਾਂ ਦੇ ਵਿੱਚ ਬਿਮਾਰੀਆਂ ਨਿਕਲਦੀਆਂ, ਕੀ ਉਹ ਮੁਰਦਾ? ਮੈਂ ਤਾਂ ਇੱਕ ਗੱਲ ਜਾਣਦਾ, ਜੋ ਵੀ ਇਸ ਗੱਲ ਨੂੰ ਕਹਿੰਦਾ ਗਾ, ਜਿੱਥੇ ਪ੍ਰਚਾਰ ਹੁੰਦਾ, ਜਿੱਥੇ ਬਾਈਬਲ 'ਚ ਪ੍ਰਚਾਰ ਹੁੰਦਾ, ਪ੍ਰਭੂ ਯਿਸੂ ਮਸੀਹ ਬਾਰੇ ਦੱਸਿਆ ਜਾਂਦਾ, ਤੇ ਉਸ ਨੂੰ ਇੱਕ ਮੁਰਦਾ ਨਾਂ ਦਾ ਚਰਚ ਦੱਸ ਕੇ ਗੱਲ ਕਰਦਾ, ਤਾਂ ਮੈਂ ਸਮਝਦਾ ਕਿ ਆਪਣੇ ਜੀਵਨ ਦੇ ਉੱਤੇ ਸਰਾਪ ਲੈਂਦਾ ਉਹ, ਕਿਉਂਕਿ ਯਿਸੂ ਮਸੀਹ ਮੁਰਦਿਆਂ ਵਿੱਚੋਂ ਜੀ ਉੱਠਿਆ ਔਰ ਪਰਮੇਸ਼ਰ ਦਾ ਬਚਨ ਕੋਈ ਵੀ ਝੂਠਾ ਨਹੀਂ ਆ। ਉਹ ਜਿੰਦਾ ਬਚਨ ਆ, ਉਹ ਜਿੰਦਾ ਵਚਨ ਆ ਜੋ ਤੁਹਾਡੇ ਜੀਵਨਾਂ ਦੇ ਵਿੱਚ ਗੱਲ ਕਰਦਾ ਗਾ, ਤੁਹਾਨੂੰ ਆਜ਼ਾਦੀ ਦਿੰਦਾ ਹਰ ਪਾਪ ਤੋਂ, ਹਰ ਬਿਮਾਰੀ ਤੋਂ, ਹਰ ਪਰੇਸ਼ਾਨੀ ਤੋਂ। ਤੇ ਜਿੱਥੇ ਜਿੰਦਾ ਵਚਨ ਆ, ਕੌਣ ਕਹਿ ਸਕਦਾ ਕਿ ਉਹ ਮੁਰਦਾ? ਮੇਰੇ ਭੈਣ ਭਰਾਵੋ, ਆਪਣੇ ਉੱਪਰ ਬੁੱਧ ਨੂੰ ਲੈ ਕੇ ਜਾਣੋ ਕਿ ਤੁਹਾਡਾ ਜਨਮ ਕਿੱਥੋਂ ਹੋਇਆ। ਉਸ ਮਦਰ ਚਰਚ ਨੂੰ, ਉਸ ਮਾਂ ਚਰਚ ਨੂੰ ਤੁਸੀਂ ਭੁੱਲ ਗਏ, ਜਿਹਨੇ ਤੁਹਾਨੂੰ ਨਵਾਂ ਜੀਵਨ ਯਿਸੂ ਮਸੀਹ ਤੋਂ ਦਵਾਇਆ। ਸੋ ਮੇਰੇ ਭੈਣ ਭਰਾਵੋ, ਇਸ ਗੱਲ ਨੂੰ ਆਪਣੇ ਤੋਂ ਦੂਰ ਕਰੋ ਔਰ ਸ਼ੈਤਾਨ ਦੇ ਸ਼ਬਦਾਂ ਨੂੰ ਆਪਣੇ ਤੋਂ ਦੂਰ ਕਰੋ। ਪਵਿੱਤਰ ਆਤਮਾ ਦੇ ਦੁਆਰਾ ਚੱਲੋ ਤਾਂ ਤੁਸੀਂ ਬਰਕਤਾਂ ਪਾਓਗੇ। ਆਪਣੇ ਦਾਸ ਨੂੰ ਔਰ ਉਸ ਝੁੰਡ ਨੂੰ, ਉਸ ਇਕੱਠ ਨੂੰ, ਜਿੱਥੇ ਥੋੜ੍ਹਾ ਇਕੱਠ ਸੀ, ਯਾਦ ਕਰਕੇ ਦੇਖੋ, ਦੇਖੋ ਇੱਕ ਵਾਰ ਯਾਦ ਕਰਕੇ ਕਿ ਬਪਤਿਸਮਾ ਜਦੋਂ ਹੋਇਆ ਤੇ ਤੁਸੀਂ ਕਿਹਦੇ ਨਾਂ ਦੇ ਵਿੱਚ ਕੀਤਾ, ਤੇ ਅੱਜ ਜੇ ਪ੍ਰਚਾਰ ਹੁੰਦਾ ਤਾਂ ਯਿਸੂ ਮਸੀਹ ਦੇ ਨਾਮ ਵਿੱਚ ਹੁੰਦਾ, ਉਹ ਜੀਵਤ ਆ। ਮੇਰੇ ਭੈਣ ਭਰਾਵੋ, ਇਹੋ ਜਿਹੇ ਸ਼ਬਦ ਬੋਲ ਕੇ ਆਪਣੇ ਉੱਪਰ ਸਰਾਪ ਨਾ ਲਓ, ਬਲਕਿ ਪਰਮੇਸ਼ਰ ਦੀਆਂ ਬਰਕਤਾਂ ਵਿੱਚ ਰਹੋ। ਆਪਣੀ ਚਰਚ ਨੂੰ ਯਾਦ ਰੱਖੋ, ਉਹ ਤੁਹਾਡੇ ਲਈ ਇੱਕ ਵੱਡੀ ਆਸ਼ੀਸ਼ ਆ, ਉਹ ਤੁਹਾਡੇ ਲਈ ਇੱਕ ਵੱਡੀ ਬਰਕਤ ਆ। ਔਰ ਆਪਣੇ ਦਾਸ ਦੀ ਇੱਜ਼ਤ ਕਰੋ। ਪਰਮੇਸ਼ਰ ਤੁਹਾਡੇ ਨਾਲ ਰਹਿੰਦਾ, ਉਹ ਹਮੇਸ਼ਾ ਨਾਲ ਰਹੇਗਾ।
ਸੋ ਮੈਂ ਇਸ ਗੱਲ ਨੂੰ ਜਾਣਦਾ ਕਿ ਇਹ ਗੱਲਾਂ ਉਹੀ ਲੋਕ ਕਰਦੇ ਆ ਜਿਨ੍ਹਾਂ ਕੋਲ ਪਵਿੱਤਰ ਆਤਮਾ ਦਾ ਬਪਤਿਸਮਾ ਨਹੀਂ ਹੈ। ਅੱਜ ਬਹੁਤ ਕਹਿੰਦੇ ਆ ਕਿ ਮੈਂ ਪਵਿੱਤਰ ਆਤਮਾ ਦਾ ਬਪਤਿਸਮਾ ਪਾਇਆ, ਮੈਂ ਪਵਿੱਤਰ ਆਤਮਾ ਦਾ ਬਪਤਿਸਮਾ ਪਾਇਆ। ਪਵਿੱਤਰ ਆਤਮਾ ਦਾ ਬਪਤਿਸਮਾ ਕਿਵੇਂ ਹੁੰਦਾ, ਕਿਵੇਂ ਲਿਆ ਜਾਂਦਾ ਗਾ? ਤੇ ਜਿਹੜਾ ਪਵਿੱਤਰ ਆਤਮਾ ਦਾ ਬਪਤਿਸਮਾ ਲੈਂਦਾ, ਉਹ ਦੁਬਾਰਾ ਕਦੇ ਨਾ ਤਾਂ ਯਿਸੂ ਮਸੀਹ ਨੂੰ ਛੱਡਣ ਬਾਰੇ ਜਾਣਦਾ ਤੇ ਨਾ ਹੀ ਕੋਈ ਆਪਣੇ ਮੂੰਹ ਤੋਂ ਬੁਰੇ ਸ਼ਬਦ ਬੋਲਦਾ। ਉਹ ਹਮੇਸ਼ਾ ਪਰਮੇਸ਼ਰ ਦੇ ਬਚਨ ਦੇ ਵਿੱਚ ਮਗਨ ਰਹਿੰਦਾ ਤੇ ਹਰ ਇੱਕ ਪਵਿੱਤਰ ਬਾਈਬਲ ਦਾ ਸ਼ਬਦ ਉਸ ਦੇ ਲਈ ਇੱਕ ਜਿਉਂਦਾ ਹੁੰਦਾ ਗਾ। ਸੋ ਪਵਿੱਤਰ ਆਤਮਾ ਦਾ ਬਪਤਿਸਮਾ ਕਿਵੇਂ ਲੈਣਾ, ਸ਼ਾਇਦ ਅਗਲੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ, ਪਰ ਅੱਜ ਮੈਂ ਇੱਕੋ ਗੱਲ ਕਹਿਣਾ ਗਾ ਕਿ ਇਹ ਨਾ ਸੋਚੋ ਕਿ ਮੁਰਦਾ ਚਰਚ, ਮੁਰਦਾ ਕੀ ਹੁੰਦਾ ਗਾ? ਹਰ ਇੱਕ ਚਰਚ ਜਿਉਂਦਾ ਚਰਚ ਹੈ। ਭਾਵੇਂ ਉੱਥੇ ਦੋ ਜਾਣੇ ਆਉਂਦੇ ਆ, ਭਾਵੇਂ ਉੱਥੇ ਪ੍ਰਭੂ ਦਾ ਦਾਸ ਇਕੱਲਾ ਬਹਿ ਕੇ ਪ੍ਰਾਰਥਨਾ ਕਰਦਾ, ਭਾਵੇਂ 1000 ਜਾਣੇ ਆਉਂਦੇ ਆ, ਭਾਵੇਂ ਲੱਖਾਂ ਜਾਣੇ ਆਉਂਦੇ ਆ, ਜਿੱਥੇ ਪਵਿੱਤਰ ਬਾਈਬਲ ਦਾ ਪ੍ਰਚਾਰ ਹੁੰਦਾ, ਉਹ ਜਿਉਂਦਾ ਗਾ। ਵਚਨ ਜਿਉਂਦਾ ਔਰ ਉਹ ਚਰਚ, ਉਹ ਬਿਲਡਿੰਗ, ਉਹ ਜਗ੍ਹਾ ਜਿੱਥੇ ਬਹਿ ਕੇ ਪ੍ਰਚਾਰ ਹੁੰਦਾ, ਉਹ ਜਿਉਂਦਾ ਗਾ। ਸੋ ਮੇਰੇ ਭੈਣ ਭਰਾਵੋ, ਅਗਰ ਤੁਸੀਂ ਵੱਡੀਆਂ ਬਰਕਤਾਂ ਵਿੱਚ ਜਾਣਾ ਚਾਹੁੰਦੇ ਹੋ ਤੇ ਇਹੋ ਜਿਹੀਆਂ ਗੱਲਾਂ ਆਪਣੇ ਦਿਮਾਗ ਤੋਂ ਦੂਰ ਕਰਕੇ ਪਵਿੱਤਰ ਆਤਮਾ ਦੇ ਦੁਆਰਾ ਚੱਲੋ। ਪਵਿੱਤਰ ਆਤਮਾ ਤੁਹਾਨੂੰ ਇੱਕ ਵੱਡੀ ਬਰਕਤ ਦੇ ਵਿੱਚ ਲੈ ਕੇ ਜਾਵੇਗਾ ਤੇ ਆਪਣੇ ਦਾਸ ਦੀ ਇੱਜ਼ਤ ਕਰਨਾ ਸਿੱਖੋ, ਕਿਉਂਕਿ ਉਹ ਤੁਹਾਡੇ ਵਾਸਤੇ ਬਹੁਤ ਮਿਹਨਤ ਕਰਦੇ ਆ। ਪ੍ਰਭੂ ਤੁਹਾਨੂੰ ਵੱਡੀ ਬਰਕਤ ਦੇ ਵਿੱਚ ਰੱਖੇ। ਸਭ ਨੂੰ ਜੈ ਮਸੀਹ ਦੀ।